ਸਤਿ ਸ਼੍ਰੀ ਅਕਾਲ ਜੀ ਪਹਿਲਾ ਕੋਰਥਲ ਸਾਰੇ ਹਸਪਤਾਲਾਂ ਦਾ ਜਾਇਜ਼ਾ ਲੈ ਰਹੇ ਆਂ ਜੀ ਕੋਰਥਲਾ ਜ਼ਿਲ੍ਹਾ ਹਸਪਤਾਲ ਫਿਰੋਜ਼ਪੁਰ ਫਾਜ਼ਲਕਾ ਆਂਡ ਫਰੀਦਕੋਟ ਮੈਂ ਸਾਰੇ ਵਿਜ਼ਿਟ ਕਰ ਚੁੱਕਿਆ ਆਂ ਇੱਥੇ ਸਾਡੇ ਕੋਲੇ ਔਰ ਮੈਡੀਕਲ ਕਾਲਜ ਫਰੀਦਕੋਟ ਸਾਡੇ ਕੋਲੇ ਮਤਲਬ ਜਿਹੜੇ ਹੈਗੇ ਆ ਉਹ ਬੈਡਸ ਮੈਡੀਸਿਨਸ ਔਰ ਸਾਡਾ ਸਟਾਫ ਜਿਹੜਾ ਹੈਗਾ ਉਹ ਕਿਸੇ ਵੀ ਹਾਲਾਤ ਨਾਲ ਕਿਸੇ ਵੀ ਵੈਲਚੈਲਿਟੀ ਨਾਲ ਡੀਲ ਕਰਨ ਲਈ ਪੂਰਾ ਤਿਆਰ ਹੈ ਇਸ ਤੋਂ ਸਵਾਏ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈਗੇ ਉਹਦੇ ਵਿੱਚ ਮੈਂ ਸੁਲਤਾਨਪੁਰ ਲੋਧੀ ਜਿਹੜਾ ਬੋਪਰ ਏਰੀਆ ਹੈਗਾ ਜਿੱਥੇ ਕਿ ਡੇਰੇ ਆ ਲੋਕ ਡੇਰਿਆਂ ਦੇ ਵਿੱਚ ਫਸੇ ਹੋਏ ਸੀ ਫੇ ਮੈਂ ਜਾ ਰਿਹਾਗਾ ਤੇ ਇਸੇ ਤਰ੍ਹਾਂ ਜਿਹੜੇ ਤਰਨ ਤਰਨ ਹੈ ਤੇ ਫੋਜਪੁਰਾ ਉਹਨਾਂ ਦੇ ਵਿੱਚ ਐ ਕਿ ਉੱਥੇ ਲੋਕ ਨਹੀਂ ਫਸੇ ਹੋਏ ਲੇਕਿਨ ਫਸਲ ਦਾ ਨੁਕਸਾਨ ਜ਼ਰੂਰ ਹੋਇਆ ਜਿਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਕਮੇਟੀ ਵੀ ਬਣਾਈ ਐ ਖੁਦ ਵੀ ਜਾ ਕੇ ਆਏ ਆ ਉਹਨਾਂ ਨੇ ਨਿਰਦੇਸ਼ ਨਿਰਦੇਸ਼ ਵੀ ਦਿੱਤੇ ਆ ਤੇ ਸਾਡੇ ਕੋਲੇ ਪੰਜਾਬ ਦੇ ਵਿੱਚ 323 ਜੜੀਆਂ ਹੈਗੀਆਂ ਉਹ ਮੋਬਾਈਲ ਮੈਡੀਕਲ ਟੀਮ ਆ ਜੜੀਆਂ ਕਿ ਇੱਕ ਡਾਕਟਰ ਦੇ ਨਾਲ ਕੰਪਲੀਟ ਟੀਮ ਆ ਉਹਦੇ ਵਿੱਚ ਜਿਸ ਤਰ੍ਹਾਂ ਸਾਡੇ ਆਮ ਆਦਮੀ ਭੇੜਨੇ ਚਾਹੁੰਦੀ ਆ ਤੇ 450 ਦੇ ਕਰੀਬ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਰੈਪਿਡ ਰਿਸਪੌਂਸ ਟੀਮਾਂ ਜਿਹੜੇ ਕਿ ਪੈਰਾਮੈਡੀਕਸ ਉਹਨਾਂ ਕੋਲੇ ਆਵਰਸ ਆਮ ਡਾਇਰੀਆਂ ਜਾਂ ਕੈਂਡੀਸਿਸ ਦੀਆਂ ਦਵਾਈਆਂ ਹੁੰਦੀਆਂ ਟੀਮਾਂ ਜਿਹੜੀਆਂ ਹੈਗੀਆਂ ਫਰੰਟ ਲਾਈਨ ਟੀਮਾਂ ਹੈਗੀਆਂ ਇਸੇ ਤਰ੍ਹਾਂ ਸਾਡੀਆਂ ਜੜੀਆਂ 170 ਐਂਬੂਲੈਂਸ ਹੈ ਉਹ ਜਿਹੜਾ ਲਾਸਟ ਸਪੌਟ ਹੈ ਜਿੱਥੇ ਤੱਕ ਪਾਣੀ ਤੇ ਜਾ ਸਕਦੀ ਐਂਬੂਲੈਂਸ ਉੱਥੇ ਖੜੀ ਹੋਈ ਹੈ ਉਸ ਤੋਂ ਪਿੱਛੇ ਜਿਹੜੇ ਸਕੂਲ ਆ ਉਹਦੇ ਵਿੱਚ ਅਸੀਂ ਜਿਹੜੇ ਮੇਕਸ਼ਿਪਟ ਹਸਪੀਟਲ ਆ ਜਿਹੜੇ 24 ਘੰਟੇ ਚੱਲਦੇ ਆ ਉਹ ਬੜਾਏ ਹੋਏ ਆ ਬਹੁਤ ਅੱਛਾ ਪ੍ਰਬੰਧ ਸਾਡੇ ਜਿਹੜਾ ਫੀਲ ਸਟਾਫ ਹੈ ਸਿਵਲ ਸਰਜੈਂਟਸ ਨੇ ਔਰ ਦੂਜਿਆਂ ਨੇ ਕੀਤਾ ਤੇ ਇਹ ਸਾਰੇ ਜਣੇ ਅਸੀਂ ਕੁੱਲ ਮਿਲ ਕੇ ਜਿਹੜਾ ਜਿਹੜੇ ਹਾਲਾਤ ਐ ਇਸ ਵੇਲੇ ਕਾਬੂ ਚਾ ਉਮੀਦ ਕਰਦੇ ਆ ਕਿ ਹੋਰ ਬਾਰਿਸ਼ ਨਹੀਂ ਹੋਏਗੀ ਔਰ ਇਹ ਪਾਣੀ ਜਾਂ ਘਟੇਗਾ ਜਾਂ ਸਟੇਬਲ ਰਹੇਗਾ ਕੋਸ਼ਿਸ਼ ਕਰਦੇ ਆ ਕਿ ਕਿਸੇ ਕਿਸਮ ਦਾ ਕੋਈ ਕਿਸੇ ਨੂੰ ਕੋਈ ਬਿਮਾਰੀਆਂ ਤੋਂ ਵੀ ਜਿਹੜਾ ਹੈਗਾ ਉਹਦੀ ਅਸੀਂ ਇੱਕ ਸਟੈਪ ਅੱਗੇ ਜਾ ਕੇ ਪਾਣੀ ਦੀ ਟੈਸਟਿੰਗ ਕਰ ਰਹੇ ਆ ਸੇਫ ਪਾਣੀ ਦੇ ਰਹੇ ਆ ਆਪਣੇ ਲਈ ਲਾਰਵਾ ਜਿਹੜਾ ਡੈਂਗੀ ਦਾ ਹੈਗਾ ਉਹਨੂੰ ਟਰੇਸ ਕਰਦੇ ਆ ਤਾਂ ਕਿ ਡੈਂਗੀ ਦੇ ਬੁਖਾਰ ਦੇ ਕੇਸਸ ਨਾ ਹੋਣ ਤੋ ਲੋਕਾਂ ਦੀ ਸਿਹਤ ਦਾ ਧਿਆਨ ਰੱਖ ਰਿਆ ਨਹੀਂ ਸਾਰੇ ਸਿਚੁਏਸ਼ਨ ਜਿਹੜੀਆਂ ਅੰਦਰ ਪਤੋ